ਅੱਜ ਤੁਹਾਨੂੰ ਦਿਖਾਵਾਂਗਾ ਕਿ ਪੰਜਾਬ ਦਾ ਸਭ ਤੋਂ ਛੋਟਾ ਪਿੰਡ। ਖਾਸ ਗੱਲ ਹੈ ਕਿ ਇਹ ਪਿੰਡ ਬਿਲਕੁਲ ਚਾਰੇ ਪਾਸੇ ਤੋਂ ਜੰਗਲ ਦੇ ਨਾਲ ਘਿਰਿਆ ਹੋਇਆ ਹੈ ਔਰ ਇਸੇ ਕਾਰਨ ਇਸ ਪਿੰਡ ਦੇ ਵਿੱਚ ਜਾਨਵਰ ਤੇਂਦੂਏ ਤੱਕ ਆਉਂਦੇ ਨੇ। ਇਹ ਜਿਵੇਂ ਭਾਈ ਸਾਰਾ ਆਲੇ ਦੁਆਲੇ ਸਾਰਾ ਜੰਗਲ ਹੈ, ਘਰ ਫਿਰ ਕਿੰਨੇ ਕੁ ਹੈ ਭਾਜੀ ਇਸ ਪਿੰਡ ਦੇ ਵਿੱਚ?
ਇੱਥੇ 10 ਘਰ ਨੇ ਜੀ।
ਬਸ?
ਇੱਥੇ 10 ਘਰ ਨੇ।
ਇਹ ਪਰਿਵਾਰ
ਇੱਥੇ ਤਾਂ ਕੁਝ ਵੀ ਨਹੀਂ ਹੁੰਦਾ, ਇੱਥੇ ਸਾਂਭਰ ਜਾਨਵਰ ਕੋਈ ਚੀਜ਼ ਨਹੀਂ ਛੱਡਦੀ।
ਠੀਕ ਹੈ, ਇਹ ਸਾਰੇ ਪਾਸੇ ਜੰਗਲ ਹੀ ਹੈ ਸਾਰਾ?
ਜੰਗਲ ਹੀ ਏਰੀਆ ਸਾਰੇ। ਇੱਕ ਘਰ ਸਾਡਾ ਉੱਪਰ ਹੈ ਇੱਥੋਂ, ਇੱਕ ਇਕੱਲਾ ਹੀ।
ਅੱਛਾ ਜੀ।
ਉਹ ਕਿਲੋਮੀਟਰ ਉੱਪਰ ਹੋਣਾ। ਉਹ ਇਕੱਲੇ ਰਹਿੰਦੇ ਨੇ।
ਜੰਗਲ ਹੈ ਤੇ ਭਾਜੀ ਫਿਰ ਤੁਹਾਡੇ ਪ੍ਰਭਾਵਿਤ ਹੁੰਦੀ ਹੈ ਜ਼ਿੰਦਗੀ, ਜਿੱਦਾਂ ਜਾਨਵਰ ਇੱਧਰ ਤੇਂਦੂਆ ਕੋਈ ਕਦੇ
ਅਭਿਆਸ ਹੀ ਬਣ ਗਿਆ, ਤੇਂਦੂਏ ਤਾਂ ਹੈਗੇ ਨੇ ਤੇ ਕਈ ਵਾਰੀ ਟੱਕਰੇ ਵੀ ਹੋਏ ਇੱਕ ਦੋ ਵਾਰ।
ਅੱਛਾ।
ਮੇਰਾ ਕੁੱਤਾ ਵੀ ਇੱਥੇ ਦਾ ਕੁੱਤਾ ਚੁੱਕ ਲਿਆ ਸਾ ਪਿਛਲੇ ਸਾਲ।
ਤੇ ਵੀ ਤੁਸੀਂ ਵੀ ਜਾਨਵਰ ਰੱਖੇ ਸੀਗੇ, ਬੱਕਰੀਆਂ ਰੱਖੀਆਂ?
ਬੱਕਰੀ ਰੱਖੀ।
ਅੱਛਾ ਜੀ।
ਤੇਂਦੂ ਖਾ ਗਈ ਪੰਜ ਚਾਰ।
ਅੱਛਾ।
ਬਾਅਦ ਚ ਢੇਂ ਦੇਣੀ ਪੈਣੀ ਸਸਤੀ।
ਸਾਡੇ ਤਾਂ ਬੱਕਰੀਆਂ ਹੁੰਦੀਆਂ, ਕਿਸੇ ਨੇ 10, ਕਿਸੇ ਨੇ 20, ਕਿਸੇ ਨੇ 30, ਏਦਾਂ।
ਹਾਂ, ਅੱਛਾ, ਹੁਣ ਉਹ ਸਾਰਾ ਕਿੱਤਾ ਸਾਰਾ ਪੂਰਾ ਬੰਦ ਹੋ ਗਿਆ?
ਸਾਰਾ ਬੰਦ ਕਰਤਾ।
ਖਤਮ ਕਰਤਾ ਜ਼ਿੰਦਗੀ।
ਹੁਣ ਤਾਂ ਇਹੀ ਹੈ, ਬਾਲਣ ਕਿਤੇ ਭਰੀਆਂ ਦੋ ਲੈ ਜਾਂਦੀਆਂ।
ਹਾਂ।
ਹੋਰ ਰੱਖਿਆ ਨਹੀਂ, ਕਿਤੇ ਕੋਈ ਆ ਗਿਆ ਪਤਾ ਦੇ ਦੇ ਬੱਕਰੀ।
ਸਹੂਲਤਾਂ ਪੱਖੋਂ ਦੇਖਿਆ ਜਾਵੇ ਤਾਂ ਜਿੱਦਾਂ ਸਕੂਲ ਦੀ ਗੱਲ ਕਰੀਏ, ਬੱਸ ਦੀ ਗੱਲ ਕਰ ਲਈਏ, ਉਹ ਸਹੂਲਤਾਂ ਮਿਲਦੀਆਂ ਇੱਥੇ?
ਕੋਈ ਨਹੀਂ, ਇੱਥੇ ਸਕੂਲ ਵੀ ਨਹੀਂ ਸਾਨੂੰ, ਸਕੂਲ ਸਾਨੂੰ 3-4 ਕਿਲੋਮੀਟਰ ਥੱਲੇ ਹੀ ਹੈ।
ਅੱਛਾ ਜੀ।
ਤੇ ਬੱਸ 5 ਕੁ ਕਿਲੋਮੀਟਰ ਥੱਲੇ ਹੋਣੀ।
ਤੁਸੀਂ ਘਰਾਂ ਨੂੰ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਕੁ ਇੱਥੇ ਆਮਦਨ ਹੈਗੀ ਹੈ। ਇਹ ਭਾਈ ਆਹ ਕੱਚਾ ਰਸਤਾ ਅਗਲੇ ਪਾਸੇ ਨੂੰ ਨਿਕਲਦਾ?
ਇਹ ਤਾਂ ਵੈਸੇ ਜੰਗਲ ਨੂੰ ਹੀ ਹੈ ਜੀ।
ਅੱਛਾ ਜੀ।
ਜੰਗਲ ਵਾਸਤੇ, ਉਹ ਤਾਂ ਜੰਗਲ ਤੋਂ ਵਿੱਚ ਹੀ ਗਿਆ ਉਧਰ, ਇਹ ਤਾਂ ਅੱਗੇ ਬੰਦ ਹੀ ਹੈ।
ਪਿੰਡ ਦੇ ਕੁਝ ਲੋਕ ਸਾਡੇ ਨਾਲ ਨੇ, ਬਜ਼ੁਰਗ ਵੀ ਨੇ, ਗੱਲਬਾਤ ਕਰਦੇ ਆ ਕਿ ਕਿਸ ਤਰੀਕੇ ਦੀ ਇੱਥੇ ਜ਼ਿੰਦਗੀ ਹੈਗੀ ਹੈ। ਭਾਈ ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਤੁਹਾਡਾ ਭਾਜੀ?
ਅਸ਼ਵਨੀ ਕੁਮਾਰ ਜੀ।
ਅਸ਼ਵਨੀ ਜੀ, ਕਿੰਨੇ ਕੁ ਘਰ ਹੋਣਗੇ ਜੀ ਇਸ ਪਿੰਡ ਦੇ ਵਿੱਚ?
ਇੱਥੇ ਸਾਡੀ ਪੰਚਾਇਤ ਥੱਲੇ ਹੀ ਪੈਂਦੀ ਹੈ, ਨਹਿਰ ਹੇਠ ਹੀ ਵੀ।
ਅੱਛਾ ਜੀ।
ਇੱਥੇ ਸਾਡੇ ਘਰ 20-25 ਹੈਗੇ ਨੇ।
ਅੱਛਾ ਜੀ।
ਉੱਪਰ।
ਠੀਕ ਹੈ।
ਬਾਕੀ ਪੰਚਾਇਤ ਸਾਡੀ ਬਾਂਠਾ ਨਾਲ ਹੈ, ਪਿੰਡ ਮਾਵਾ।
ਅੱਛਾ ਜੀ।
ਤੇ ਬਾਂਠਾ।
ਆਬਾਦੀ ਕਿੰਨੀ ਕੁ ਹੈ ਜੀ ਇਸ ਪਿੰਡ ਦੀ?
ਆਬਾਦੀ ਵੋਟ ਸਾਡੀ ਜਿਹੜੀ ਉਹ 350 ਕੁ ਪੋਲ ਹੁੰਦੀ ਹੈ।
ਅੱਛਾ ਜੀ।
ਆਬਾਦੀ ਦੇ ਵੱਧ।
ਇਹ ਸਾਰਾ ਜਿੱਦਾਂ ਖਿੰਡਿਆ ਖੁੰਡਿਆ ਪਿਆ ਹੈਗਾ, ਹਨਾ?
ਹਾਂਜੀ, ਹਾਂਜੀ, ਇਹ 2-3 ਕਿਲੋਮੀਟਰ ਤੇ ਫੈਲਿਆ ਹੋਇਆ।
ਇੱਥੇ 10-12 ਘਰ ਹੈਗੇ ਇੱਥੇ?
ਇੱਥੇ 10 ਘਰ ਇੱਥੇ।
ਅੱਛਾ ਜੀ, ਠੀਕ ਹੈ।
ਬਾਕੀ ਏਦਾਂ ਪਹਾੜੀ ਦੇ ਨਾਲ ਨਾਲ ਦੋ ਦੋ ਚਾਰ ਚਾਰ ਘਰ ਹੈਗੇ ਨੇ।
ਠੀਕ ਹੈ। ਇਸ ਤੋਂ ਅੱਗੇ ਮੈਂ ਦੇਖ ਰਿਹਾ ਭਾਜੀ ਰਸਤਾ ਖਤਮ ਹੈ ਇਸ ਤੋਂ ਅੱਗੇ?
ਖਤਮ ਹੈ ਜੀ, ਇੱਥੋਂ ਤੱਕ ਹੀ ਬਸ, ਕੋਈ ਸੜਕ ਨਹੀਂ, ਸੜਕ ਇੱਥੋਂ ਤੱਕ ਹੀ ਕੰਪਲੀਟ।
ਹਾਂ।
ਬਾਕੀ ਅੱਗੇ ਨਹੀਂ, ਅੱਗੇ ਜੰਗਲ ਹੀ ਸਾਰੇ।
ਇੱਥੋਂ ਫਿਰ ਇਹਦਾ ਮਤਲਬ ਪੰਜਾਬ ਦਾ ਇਸ ਪਾਸੇ ਆਖਰੀ ਪਿੰਡ ਹੈ ਇਹ?
ਇੱਧਰੋਂ ਨਹੀਂ, ਪੰਜਾਬ ਤੋਂ ਦੂਜੇ ਪਾਸੇ ਪੈਂਦਾ।
ਉਹ ਸਾਰੇ ਪਾਸੇ ਚਲੋ ਖਿਲ ਰਿਹਾ, ਪਰ ਇੱਥੋਂ ਅੱਛਾ ਜੀ।
ਜੰਗਲ ਟੱਪੋ ਦਾਤਾਰਪੁਰ ਪੈਂਦਾ। ਪਰ ਉਹ ਥੱਲੇ ਰਸਤਾ ਗਿਆ ਜੀ।
ਅੱਛਾ, ਠੀਕ ਹੈ।
ਤੇ ਇੱਧਰੋਂ ਕੋਈ ਰਸਤਾ ਨਹੀਂ।
ਇੱਧਰੋਂ ਜੰਗਲ ਹੀ ਹੈ ਸਾਰਾ।
ਇੱਧਰ ਜੰਗਲ ਹੀ ਸਾਰੇ, ਜੰਗਲ ਏਰੀਆ ਚਲੇ ਗਿਆ, ਕੰਢੀ ਏਰੀਆ ਨਾਲ ਨਾਲ ਸਾਰੇ।
ਤੇ ਜੰਗਲ ਹੈ ਤੇ ਭਾਜੀ ਫਿਰ ਤੁਹਾਡੇ ਪ੍ਰਭਾਵਿਤ ਹੁੰਦੀ ਹੈ ਜ਼ਿੰਦਗੀ, ਜਿੱਦਾਂ ਜਾਨਵਰ ਇੱਧਰ ਤੇਂਦੂਆ ਕੋਈ ਕਦੇ
ਅਭਿਆਸ ਹੀ ਬਣ ਗਿਆ, ਤੇਂਦੂਏ ਤਾਂ ਹੈਗੇ ਨੇ। ਹੁਣ ਵੀ ਜਾਨਵਰ ਕੋਈ ਨਾ ਕੋਈ ਮਰਿਆ ਮਿਲ ਜਾਂਦਾ, ਜਾਈਦਾ ਜੰਗਲ 'ਚ ਅਸੀਂ ਪੱਠਾ ਪੁੱਠਾ ਲੈਣ, ਜਿੱਦਾਂ ਵੀ ਰੱਖੇ ਡੰਗਰ ਅਸੀਂ।
ਹਾਂ।
ਤੇ ਕਈ ਵਾਰੀ ਟੱਕਰੇ ਵੀ ਹੋਏ ਨੇ ਇੱਕ ਦੋ ਵਾਰ।
ਅੱਛਾ।
ਮੇਰਾ ਕੁੱਤਾ ਵੀ ਇੱਥੇ ਦਾ ਕੁੱਤਾ ਚੁੱਕ ਲਿਆ ਸਾ ਪਿਛਲੇ ਸਾਲ।
ਅੱਛਾ।
ਫਿਰ ਅਖਬਾਰ 'ਚ ਵੀ ਕਢਾਇਆ ਸੀ।
ਅੱਛਾ।
ਤੇ ਉਹ ਆਏ, ਦੇਖ ਸੁਣ ਕੇ ਚਲੇ ਗਏ।
ਅੱਛਾ।
ਉਹਨਾਂ ਵੀ ਕੀ ਕਰਨਾ ਹੁੰਦਾ ਵੀ ਏਦਾਂ ਹੀ ਹੈ।
ਇੱਥੇ ਘਰਾਂ ਦੇ ਵਿੱਚ ਆਉਂਦੇ ਤੇਂਦੂਆ ਕਦੇ?
ਆ ਸਕਦੇ, ਇੱਦਾਂ ਘਰ ਪਿੱਛੇ ਸਾਡੇ ਇੱਥੇ ਨਾਲ ਹੀ ਆ ਗਿਆ ਥਾ। ਇੱਥੋਂ ਘਰੋਂ ਕੁੱਤਾ ਚੁੱਕ ਲਿਆ ਮੇਰਾ।
ਅੱਛਾ ਜੀ। ਬਾਪੂ ਜੀ, ਤੁਸੀਂ ਦੱਸਦੇ ਵੀ ਤੁਸੀਂ ਵੀ ਜਾਨਵਰ ਰੱਖੇ ਸੀਗੇ, ਬੱਕਰੀਆਂ ਰੱਖੀਆਂ?
ਰੱਖੀ।
ਅੱਛਾ ਜੀ।
ਤੇਂਦੂ ਖਾ ਗਈ ਪੰਜ ਚਾਰ।
ਅੱਛਾ।
ਬਾਅਦ ਚ ਰਹਿਣ ਦੇਣੀ ਪਈ ਸਸਤੀ।
ਅੱਛਾ ਜੀ।
ਉਹ ਕੀ ਕੀ ਕਰਨਾ ਉੱਥੇ?
ਬੱਕਰੀ ਸਾਡੇ ਪਿੰਡ ਜੀ ਬੱਕਰੀ 200, 250, 300 ਬੱਕਰੀ ਹੁੰਦੀ ਸੀ।
ਅੱਛਾ ਜੀ।
ਉਹਦੇ ਡਰਦੇ ਨਾਲ ਸਾਰੀਆਂ ਵੇਚਤੀਆਂ ਸੀ।
ਅੱਛਾ।
ਹੁਣ ਕੋਈ ਬੱਕਰੀਆਂ ਤੇ ਬਾਬੇ ਦਾ ਦੋ ਕੁ ਬੱਕਰੀਆਂ ਤੇ ਚਾਰ ਰੱਖੀਆਂ।
ਅੱਛਾ।
ਉਹ ਉਹਨਾਂ ਦੇ ਬੰਦੇ ਦੇਖਦੇ, ਬਾਕੀ ਸਾਰੇ ਘਰ 'ਚ ਸਾਡੇ ਬੱਕਰੀਆਂ ਹੁੰਦੀਆਂ ਸੀ, ਕਿਸੇ ਨੇ 10, ਕਿਸੇ ਨੇ 20, ਕਿਸੇ ਨੇ 30, ਇੱਦਾਂ।
ਹਾਂ, ਅੱਛਾ, ਹੁਣ ਉਹ ਸਾਰਾ ਕਿੱਤਾ ਸਾਰਾ ਪੂਰਾ ਬੰਦ ਹੋ ਗਿਆ?
ਸਾਡਾ ਜਾਲ ਖਤਮ ਕਰਤਾ ਜ਼ਿੰਦਗੀ।
ਸਾਰਾ ਬੰਦ ਕਰਤਾ। ਹੁਣ ਤਾਂ ਇਹੀ ਹੈ, ਬਾਲਣ ਕੋ ਤਾਂ ਭਰੀਆਂ ਦੋ ਲੈ ਜਾਂਦੀਆਂ, ਹੋਰ ਰੱਖੀ ਜਾਣੀ, ਕਿਤੇ ਕੋਈ ਆ ਗਿਆ ਪਤਾ ਦੇ ਦੇ ਦਿੱਤੀ।
ਹੂੰ ਹੂੰ ਹਾਂ।
ਬਾਕੀ
ਉੱਦਾਂ ਕੋਈ ਆਮਦਨ ਦਾ, ਕਮਾਈ ਦਾ ਸਾਧਨ ਨਹੀਂ?
ਆਮਦਨ ਕੋਈ ਨਹੀਂ, ਜਿੱਦਾਂ ਕੋਈ ਬਾਹਰ ਨੌਕਰੀਆਂ ਕਰਦੇ ਮਾੜੇ ਮੋਟੇ ਮੁੰਡੇ,
ਕੋਈ ਆਮਦਨ ਹੈ ਨਹੀਂ।
ਅੱਛਾ।
ਉਹ ਹੈ, ਬਾਕੀ ਇੱਥੇ ਕਿਹੜਾ ਆਮਦਨ ਤਾਂ ਕੋਈ ਐਡੀ ਹੈ ਨਹੀਂ।
ਸਾਨੂੰ ਦਿਹਾੜੀ ਕੋਈ ਮਿਲਦੀ ਜ਼ਿੰਦਗੀ।
ਮੈਂ ਦੇਖ ਰਿਹਾ
ਨਰੇਗਾ ਨਰੂਗਾ ਦਿਹਾੜੀ ਲਾ ਲਈ ਦੀ।
ਅੱਛਾ, ਇੱਥੇ ਭੈਣ ਵੀ ਹੈਗੀਆਂ ਨੇ। ਭੈਣ ਜੀ, ਇੱਥੇ ਆ ਜਾਓ। ਭੈਣ ਜੀ, ਕੀ ਨਾਂ ਤੁਹਾਡਾ ਜੀ?
ਸੁਰੇਸ਼ ਕੁਮਾਰ।
ਕਿਸ ਤਰੀਕੇ ਦੇ ਹਾਲਾਤ ਨੇ ਪਿੰਡ ਦੇ? ਇਹ ਬੜਾ ਛੋਟਾ ਜਿਹਾ ਇਹ ਪਿੰਡ ਹੈਗਾ, ਜਾਨਵਰਾਂ ਦਾ ਵੀ ਖਤਰਾ ਇੱਥੇ ਹੈਗਾ, ਤਾਂ ਸਹੂਲਤਾਂ ਪੱਖੋਂ ਦੇਖਿਆ ਜਾਵੇ ਤਾਂ ਜਿੱਦਾਂ ਸਕੂਲ ਦੀ ਗੱਲ ਕਰੀਏ, ਬੱਸ ਦੀ ਗੱਲ ਕਰ ਲਈਏ, ਉਹ ਸਹੂਲਤਾਂ ਮਿਲਦੀਆਂ ਇੱਥੇ?
ਕੋਈ
ਕੋਈ ਨਹੀਂ ਇੱਥੇ, ਸਕੂਲ ਵੀ ਨਹੀਂ ਸਾਨੂੰ, ਸਕੂਲ ਸਾਨੂੰ 3-4 ਕਿਲੋਮੀਟਰ ਥੱਲੇ ਹੀ ਹੈ।
ਅੱਛਾ ਜੀ।
ਤੇ ਬੱਸ 5 ਕੁ ਕਿਲੋਮੀਟਰ ਥੱਲੇ ਹੋਣੀ।
ਅੱਛਾ।
ਤੇ ਬਾਕੀ ਜਿਹੜਾ ਕੋਈ ਆਪਣੇ ਸਾਧਨਾਂ ਪਰ ਮਾੜਾ ਮੋਟਾ ਚੱਲ ਜਾਂਦੇ ਆ, ਨਹੀਂ ਤਾਂ ਇੱਦਾਂ ਹੀ।
ਹੂੰ। ਤੇ ਇਹ ਫਿਰ ਬੱਚਿਆਂ ਦੀ ਪੜ੍ਹਾਈ ਦਾ ਕਿਵੇਂ ਚੱਲਦਾ ਜੀ ਤੁਹਾਡੇ ਇੱਥੇ, ਜਾਂ ਜੇ ਕੋਈ ਬਿਮਾਰ ਹੋ ਗਿਆ ਉਹ ਕਿਵੇਂ ਚੱਲਦੇ ਆ ਸਾਧਨ?
ਬਿਮਾਰ ਹੋ ਗਿਆ ਫਿਰ 4-5 ਕਿਲੋਮੀਟਰ ਥੱਲੇ ਹੀ ਜਾਣਾ ਪੈਂਦਾ, ਇੱਥੇ ਡਾਕਟਰ ਹੈ ਨਹੀਂ ਸਾਡੇ ਕੋਈ ਵੀ।
ਉਹਦੇ ਬੰਦਾ ਖਤਮ ਹੋ ਜਾਂਦਾ।
ਹੂੰ
ਤੇ ਨਾ ਕੋਈ ਸਕੂਲ ਬੱਚਿਆਂ ਨੂੰ, ਫਿਰ ਇੱਕ ਬੰਦਾ ਬੱਝਿਆ ਰਹਿੰਦਾ, ਜੇ ਇੱਕ ਬੰਦਾ ਘਰ ਰਹਿਣਾ ਚਾਹੀਦਾ ਵੀ ਲੈਣ ਵੀ ਜਾਣਾ ਤੇ ਛੱਡਣ ਵੀ ਜਾਣਾ।
ਹੂੰ
ਰਸਤੇ 'ਚ ਖਤਰਾ ਬੜਾ, ਉਜਾੜ ਰਸਤਾ ਸਾਡਾ ਸਾਰਾ।
ਹੂੰ ਹੂੰ ਹੂੰ
ਤੇ ਬਾਘਾਂ ਬੂਗਾਂ ਦਾ ਖਤਰਾ ਰਹਿੰਦਾ ਵੀ ਕੀ ਪਤਾ ਨਿਆਣੇ ਨੂੰ, ਹੈ ਨਾ।
ਹੂੰ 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 ਮੈਂ ਦੇਖ ਰਿਹਾ ਫਿਰ ਵੀ ਤੁਸੀਂ ਬੜਾ ਓਪਨ ਜਿਹਾ ਰੱਖਿਆ, ਸਾਰੇ ਪਾਸੇ ਜੰਗਲ ਹੈ, ਚਾਰੇ ਪਾਸੇ ਜੰਗਲ ਹੈ ਮੈਨੂੰ ਤਾਂ ਲੱਗਦਾ ਇੱਥੇ ਤੁਹਾਡੇ ਪਿੰਡ ਦੇ ਆਲੇ ਦੁਆਲੇ।
ਤੇ ਹੈ ਤਾਂ ਜੰਗਲ ਹੀ, ਵੀ ਹੁਣ ਸਾਡੇ ਕੋਲ ਇੰਨਾ ਪੈਸਾ ਨਹੀਂ ਜਿਹੜਾ ਅਸੀਂ ਹੁਣ ਬੰਦ ਕਰ ਲਈਏ। ਜੇ ਪੈਸਾ ਖੁੱਲ੍ਹਾ ਹੋਇਆ ਤਾਂ ਅਸੀਂ ਵੀ ਚਾਰ ਦੀਵਾਰੀਆਂ ਕਰ ਸਕਦੇ, ਕੰਧਾਂ ਕੱਢ ਸਕਦੇ।
ਹੂੰ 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 ਹੂੰ
ਤਾਂ ਪੈਸੇ ਨਾਲ ਹੀ ਸਭ ਕੁਛ ਹੋਣਾ। ਤੇ ਸਾਡੇ ਤਾਂ ਰੋਟੀ ਦਾ ਗੁਜ਼ਾਰਾ ਬੜੀ ਮੁਸ਼ਕਿਲ ਵਿੱਚ ਚੱਲਦਾ।
ਹੂੰ।
ਤੇ ਅਸੀਂ ਉਸ ਹਿਸਾਬ ਨਾਲ ਅਸੀਂ।
ਉਹਦਾ ਲੀਡਰ ਲੂਡਰ ਆਉਂਦੇ ਵੋਟਾਂ ਵੋਟਾਂ ਜਦੋਂ ਹੁੰਦੀਆਂ?
ਵੋਟਾਂ ਬਾਰੇ ਤਾਂ ਸਾਰੇ ਆ ਜਾਂਦੇ, ਤਾਂ ਤਾਂ ਗੱਡੀਆਂ ਦੀਆਂ ਗੱਡੀਆਂ ਆਉਂਦੀਆਂ, ਬਾਅਦ ਚ ਨਹੀਂ ਕੋਈ ਵੀ ਪੁੱਛਦਾ।
ਹਾਂ ਹਾਂ। ਇਹ ਫਿਰ ਭਾਜੀ ਫਿਰ ਕਿੱਤਾ ਕੀ ਹੈਗਾ?
ਬਾਅਦ
ਤੁਸੀਂ ਕਿਹਾ ਵੀ ਪਹਿਲਾਂ ਪਸ਼ੂ ਜਿੱਦਾਂ ਬੱਕਰੀਆਂ ਬੁੱਕਰੀਆਂ ਰੱਖੀਆਂ ਸੀਗੀਆਂ, ਉਸ ਤੋਂ ਬਾਅਦ ਹੁਣ ਕੀ ਕਿੱਤਾ, ਕਿਵੇਂ ਤੁਸੀਂ ਗੁਜ਼ਾਰਾ ਕਰਦੇ ਹੋ ਆਪਣਾ?
ਹਾਂਜੀ, ਕਿੱਤਾ ਕੋਈ ਨਹੀਂ, ਬਸ ਇਹੀ ਜੰਗਲਾਤ 'ਚ ਕੰਮ ਲੱਗੇ ਇੱਦਾਂ ਨਰੇਗਾ ਦਾ, ਨਰੇਗਾ ਦਿਹਾੜੀ 'ਤੇ ਹੀ ਬਸ।
ਅੱਛਾ ਜੀ, ਅੱਛਾ ਜੀ,
ਉਹ ਵੀ ਪੱਕੀ ਨਹੀਂ, ਕਦੀ ਕਦੀ ਪੰਜ ਚਾਰ ਦਿਹਾੜੀਆਂ ਮਿਲ ਜਾਂਦੀਆਂ।
ਕਿਤੇ ਮਤਲਬ ਬਾਲਣ ਦੇ ਜੋੜ ਛੜਾ ਕੇ ਦੋ ਚਾਰ ਭਰੀਆਂ ਵੇਚਤੀਆਂ, ਉਹ ਵੀ ਜੰਗਲਾਤ ਵਾਲੇ ਡੱਕੇ ਦਿੰਦੇ ਕਈ ਵਾਰੀ।
ਹਾਂ,
ਹੁਣ ਤਾਂ ਵੈਸੇ ਹਟ ਗਏ ਨੇ, ਜੰਗਲਾਤ ਵਾਲੇ ਵੀ ਬਾਲਣ ਨਹੀਂ ਵੇਚਣ ਦਿੰਦੇ, ਤੇ ਦਫਾ ਜੀ ਇੱਥੇ ਬਾਲਣ ਨਹੀਂ ਵੇਚਣਾ।
ਅੱਛਾ ਅੱਛਾ ਜੀ,
ਫਿਰ ਅਸੀਂ ਉਹਨਾਂ ਨੂੰ ਕਿਹਾ ਅਸੀਂ ਗੁਜ਼ਾਰਾ ਕਿੱਦਾਂ ਕਰਨਾ?
ਅੱਛਾ, ਹਾਂ
ਉਹ ਥੱਲੇ ਬੰਦੇ ਆਉਂਦੇ, ਕੋਈ 10 ਭਰੀਆਂ ਦੇਤੀਆਂ ਤੇ ਉਹਦੇ ਨਾਲ ਬੰਦੇ ਰੋਟੀ ਪਾਣੀ ਚੱਲ ਜਾਂਦਾ।
ਹਾਂ ਹਾਂ।
ਫਿਰ ਹੁਣ ਨਹੀਂ ਡੱਕਦੇ ਪਏ।
ਅੱਛਾ ਜੀ,
ਸੁੱਕਾ ਬਾਲਣ ਬਰੀਕ ਬਰੂਕ ਭੇਜਣਾ ਨਾ ਉਹਨੂੰ ਨਹੀਂ।
ਹਾਂ
ਬਾਕੀ ਕੋਈ ਬਾਲਣ ਜਿਹੜਾ ਉਹਦਾ ਦਫਾ ਵੀ ਵੱਡਾ ਮੋਟਾ ਵੱਢਣਾ ਹੋਵੇ, ਫਿਰ ਸਾਨੂੰ ਦਰਖਾਸਤ ਦੇਣੀ ਪੈਂਦੀ, ਪਾਸ ਕਰਨਾ ਪੈਂਦਾ।
ਹਾਂ। ਅੱਛਾ ਜੀ। ਅੱਛਾ, ਕੋਈ ਸੁਧਾਰ ਹੋਇਆ ਪਿਛਲੇ, ਜਦੋਂ ਤੁਸੀਂ ਅੱਜ ਤੋਂ 10-15 ਸਾਲ ਪਹਿਲਾਂ ਦੀ ਗੱਲ ਕਰਦੇ ਆ, ਹੁਣ ਸੁਧਾਰ?
30 35 ਸਾਲ ਪਹਿਲੇ ਅਸੀਂ ਉੱਪਰ ਘਰ ਹੁੰਦੇ ਸਾਡੇ, ਤੇ ਉੱਥੇ ਜੰਗਲ ਤਾਂ ਕੋਈ ਚੀਜ਼ ਨਹੀਂ ਜਾਂਦੀ ਸੀ।
ਅੱਛਾ। ਹੂੰ।
ਇੱਥੇ ਆਉਣ ਵਾਲੇ ਹੈ ਵੀ ਸਾਡੇ ਗਲੀਆਂ ਸੜਕਾਂ ਬਣ ਗਈਆਂ, ਪਹਿਲਾਂ ਵੀ ਨਹੀਂ ਸੀ, ਲਾਈਟ ਵੀ ਨਹੀਂ ਸੀ।
ਅੱਛਾ ਅੱਛਾ ਅੱਛਾ
ਲਾਈਟ ਵੀ 30 35 ਸਾਲ ਤੋਂ ਆਈ ਹੈ।
ਅੱਛਾ।
ਹਾਂਜੀ, ਲਾਈਟ ਕੋਈ ਨਹੀਂ ਸੀ, ਦੀਵੇ ਨਾਲ ਪੜ੍ਹਿਆ ਸੀ ਤਾਂ।
ਉਸ ਤੋਂ ਪਹਿਲਾਂ ਲਾਈਟ ਵਾਲਾ ਕੋਈ ਸਾਧਨ ਨਹੀਂ ਸੀਗਾ? ਅੱਛਾ ਜੀ।
ਹੁਣ ਅੱਗੇ ਜਿਹੜੇ ਬੱਚੇ ਉਹ ਹੈ ਵੀ ਸਹੀ ਥੋੜ੍ਹੀ।
ਮੋਬਾਈਲ ਦੀ ਵਰਤੋਂ ਕਰਦੇ ਹੋ ਤਾਂ ਰੇਂਜ ਰੂੰਜ ਦਾ ਇੱਥੇ ਹੈਗਾ ਜੀ ਨੈਟਵਰਕ ਵਗੈਰਾ, ਜਦੋਂ ਬੱਚਿਆਂ ਨੂੰ ਲੋੜ ਪੈਂਦੀ ਪੜ੍ਹਾਈ ਕਰਨ ਨੂੰ?
ਘੱਟ
ਘੱਟ ਹੀ ਹੈ ਕਈ ਵਾਰੀ ਫਿਰ। ਹੁਣ ਜੀਓ ਦੀ ਇੱਦਾਂ ਰੇਂਜ ਹੈਗੀ ਹੈ।
ਅੱਛਾ ਜੀ।
ਪਹਿਲਾਂ ਤਾਂ ਘੱਟ ਹੀ ਆ, ਇੱਦਾਂ ਨਿਆਣੇ ਤੰਗ ਹੀ ਹੁੰਦੇ।
ਅੱਛਾ ਜੀ।
ਹੁਣ ਜੀਓ ਦਾ ਟਾਵਰ ਲੱਗ ਗਿਆ ਪੀਰ ਤੁਗਲ ਸ਼ਾਹ।
ਅੱਛਾ ਜੀ।
ਤਾਂ ਕਰਕੇ ਛੋਟਾ ਟਾਵਰ ਲਾਇਆ ਉਹਨਾਂ ਨੇ, ਉਹਦੇ ਕਰਕੇ।
ਪਹਿਲਾਂ ਜਿੱਦਾਂ ਕੁਝ ਸਮੇਂ ਕਰੋਨਾ ਟਾਈਮ ਸਾਰੀ ਪੜ੍ਹਾਈ ਆਨਲਾਈਨ ਚੱਲੀ, ਉਹ ਫਿਰ ਕਿਵੇਂ ਤੁਸੀਂ ਗੁਜ਼ਾਰਾ ਕੀਤਾ ਬੱਚਿਆਂ ਨੇ?
ਬੱਚੇ ਫਿਰ ਥੱਲੇ ਜਾਣਾ ਪੈਂਦਾ ਬੰਠਾਂ
ਪੜ੍ਹਨ ਵਾਸਤੇ।
ਮੈਂ ਉੱਥੇ ਚੱਲ ਜਾਣਾ, ਫਿਰ ਉੱਥੇ ਰੇਂਜ ਆਉਂਦੀ ਆ।
ਅੱਛਾ।
ਤੇ ਉੱਥੇ ਫਿਰ ਨਿਆਣਿਆਂ ਨੂੰ ਉੱਥੇ ਪੜ੍ਹ ਕੇ ਆ ਜਾਣਾ, ਜਿੱਦਾਂ ਵੀ ਸਕੂਲ ਜਾਂਦੇ ਉਹੀ ਹਿਸਾਬ ਕੋਰੋਨਾ 'ਚ ਥੱਲੇ ਰਿਹਾ ਫਿਰ।
ਅੱਛਾ। ਤੇ ਇਹ ਬਜ਼ੁਰਗ ਨੇ, ਬਜ਼ੁਰਗਾਂ ਦਾ ਘਰ ਵੀ ਮੈਂ ਦਿਖਾਦਾ। ਘਰਾਂ ਨੂੰ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਆਜੋ ਬਾਪੂ ਜੀ, ਇਹ ਤੁਸੀਂ ਘਰਾਂ ਨੂੰ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਵੀ ਕਿੰਨੀ ਕੁ ਇੱਥੇ ਆਮਦਨ ਹੈਗੀ ਆ, ਕਿੰਨੇ ਕੁ ਇੱਥੇ ਜੇ ਕਹਿ ਲਈਏ ਕਮਾਈ ਦੀ ਗੱਲ ਕਰ ਲਈਏ ਜਾਂ ਕਮਾਈ ਦੇ ਕੀ ਸਾਧਨ ਨੇ। ਉਹ ਸਾਹਮਣੇ ਦੇਖੋ, ਇਹ ਬਾਲਣ ਥੋੜ੍ਹਾ ਬਹੁਤ ਇਕੱਠਾ ਕੀਤਾ ਇਹਨਾਂ ਨੇ, ਇਹੀ ਥੋੜ੍ਹਾ ਬਹੁਤ ਵੇਚਣਾ, ਇਹਦੇ ਨਾਲ ਜਿਹੜੇ ਆ ਉਹ ਪਰਿਵਾਰ ਦੇ ਗੁਜ਼ਾਰਾ ਜਿਹੜਾ ਚਲਾਉਣਾ ਆ। ਇਹ ਬਜ਼ੁਰਗਾਂ ਦਾ ਘਰ ਹੈਗਾ। ਸਹੂਲਤਾਂ ਬੇਸ਼ੱਕ ਅੱਜ ਇਹਨਾਂ ਨੂੰ ਪਾਣੀ ਦੀ ਸਹੂਲਤ ਪਿੰਡ ਦੇ ਵਿੱਚ ਮਿਲ ਗਈ ਹੈ। ਕਹਿੰਦੇ ਪਿਛਲੇ 30 ਸਾਲਾਂ ਤੋਂ ਬਿਜਲੀ ਆਈ, ਪਹਿਲਾਂ ਇੱਥੇ ਬਿਜਲੀ ਵੀ ਨਹੀਂ ਸੀਗੀ। ਔਰ ਜੰਗਲ ਹੈ ਸਾਰੇ ਪਾਸੇ ਤੋਂ, ਘਰ ਓਪਨ ਨੇ, ਤਾਂ ਤੇਂਦੂਆ ਕਈ ਵਾਰ ਆ ਕੇ ਹਮਲਾ ਕਰਦਾ ਹੈ। ਬਹੁਤ ਸਾਰੇ ਲੋਕਾਂ ਨੇ ਇੱਥੇ ਬੱਕਰੀ ਪਾਲਣ ਦਾ ਧੰਦਾ ਅਪਣਾਇਆ, ਪਰ ਉਸੇ ਹੀ ਖਤਰੇ ਦੇ ਕਰਕੇ ਉਹ ਸਾਰਾ ਉੱਜੜ ਗਿਆ, ਸਾਰੇ ਲੋਕਾਂ ਨੇ ਬੱਕਰੀਆਂ ਵੇਚ ਦਿੱਤੀਆਂ। ਅੱਗੇ ਤੁਹਾਨੂੰ ਮੈਂ ਦਿਖਾਵਾਂ, ਅਗਲੇ ਪਾਸੇ ਬਿਲਕੁਲ ਇਹਦੇ ਜੰਗਲ ਹੈਗਾ ਔਰ ਇੱਥੋਂ ਤੱਕ ਇਹ ਆਖਰੀ ਘਰ ਨੇ ਔਰ 10 ਤੋਂ 12 ਸਿਰਫ ਘਰ ਨੇ। ਔਰ ਇਹ ਵੀ ਜਿਹੜੇ ਮੈਨੂੰ ਲੱਗਦਾ ਵੀ 20-25 ਜੀ ਜਿਹੜੇ ਆਪਸੀ ਹੋਣਗੇ, ਇਹ ਪਰਿਵਾਰ ਦੇ ਉਹੀ ਹੋਣਗੇ। ਇਸ ਤੋਂ ਅੱਗੇ ਬਿਲਕੁਲ ਰਸਤਾ ਬੰਦ ਹੈ, ਜੰਗਲ ਉਜਾੜ ਹੈਗਾ ਸਾਰਾ ਅਗਲੇ ਪਾਸੇ। ਫਿਰ ਸਹੂਲਤ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਸਹੂਲਤਾਂ ਦੇ ਨਾਂ ਦੇ ਉੱਤੇ ਸਿਰਫ ਮੈਨੂੰ ਲੱਗਦਾ ਵੀ ਜਿੱਥੇ ਅੱਜ ਪਿੰਡਾਂ ਦੇ ਵਿੱਚ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਵੀ ਸਾਰਾ ਕੁਝ ਬਦਲ ਦਿੱਤਾ ਹੈ, ਨੁਹਾਰ ਬਦਲ ਦਿੱਤੀ ਹੈ, ਤਾਂ ਇਹ ਪਿੰਡ ਵੀ ਪੰਜਾਬ ਦੇ ਨੇ ਜਿਹੜੇ ਪਿੰਡ ਅਜੇ ਤੱਕ ਵੀ ਸਰਕਾਰਾਂ ਦੀਆਂ ਅੱਖਾਂ ਤੋਂ ਪਰੋਖੇ ਨੇ। ਅੱਛਾ ਭਾਈ, ਜਿਵੇਂ ਤੁਸੀਂ ਆ ਥੋੜ੍ਹੀ ਬਹੁਤ ਕਣਕ ਕੁਣਕ ਬੀਜੀ ਹੈ, ਇਹ ਆਹ ਲਾ ਲਿਓ, ਮਾਈਕ ਲਾ ਲਿਓ, ਇਹਦੇ ਨਾਲ ਹੀ ਮਾੜਾ ਮੋਟਾ ਗੁਜ਼ਾਰਾ ਤੁਸੀਂ ਜਿੱਦਾਂ ਖਾਣ ਪੀਣ ਦੇ ਲਈ ਕਰਦੇ ਹੋ?
ਨਹੀਂ, ਸਾਡੇ ਇਹ ਹੈ ਨਹਿਰ ਦੇ ਹੇਠ ਕੋਈ ਥੋੜ੍ਹੀ ਥੋੜ੍ਹੀ ਦੇਰ 2-2, 3-3 ਕਨਾਲ ਜਗ੍ਹਾ ਹੈਗੀ ਨਹਿਰ ਤੋਂ ਹੇਠ ਹੀ।
ਅੱਛਾ, ਠੀਕ ਹੈ, ਥੱਲੇ ਪਾਸੇ।
ਉੱਥੋਂ ਫਿਰ ਮਾੜਾ ਮੋਟਾ ਗੁਜ਼ਾਰਾ ਹੁੰਦਾ। ਇੱਥੇ ਤਾਂ ਕੁਛ ਵੀ ਨਹੀਂ ਹੁੰਦਾ, ਇੱਥੇ ਸਾਂਭਰ ਜਾਨਵਰ ਕੋਈ ਚੀਜ਼ ਨਹੀਂ ਛੱਡਦੀ।
ਅੱਛਾ।
ਇਹ ਤਾਂ ਅਸੀਂ ਤੇ ਪਾਣੀ ਨਾਲ ਇੱਥੇ ਉਹ ਪਰ ਮੈਂ ਤਾਂ ਬਾੜ ਬਣਾਈ ਹੈ।
ਅੱਛਾ ਜੀ।
ਕਿ ਉੱਥੋਂ ਸਾਂਭਰ ਆ ਜਾਂਦੇ ਨੇ ਜਾਨਵਰ, ਕੋਈ ਫਸਲ ਨਹੀਂ ਹੋਣ ਦਿੰਦੇ।
ਠੀਕ ਹੈ, ਇਹ ਸਾਰੇ ਪਾਸੇ ਜੰਗਲ ਹੀ ਹੈ ਸਾਰਾ?
ਜੰਗਲ ਹੀ ਏਰੀਆ ਸਾਰੇ। ਇੱਕ ਘਰ ਸਾਡਾ ਉੱਪਰ ਹੈ ਇੱਥੋਂ ਇਕੱਲਾ ਹੀ।
ਅੱਛਾ ਜੀ।
ਉਹ ਕਿਲੋਮੀਟਰ ਉੱਪਰ ਹੋਣਾ। ਉਹ ਇਕੱਲੇ ਰਹਿੰਦੇ, ਆਤਰਮੀ ਦਾ ਘਰ ਹੈ।
ਅੱਛਾ ਜੀ।
ਪਹਿਲੇ ਦੀ ਜ਼ਮੀਨ ਉਹਨਾਂ ਨੇ ਉੱਥੇ ਲਈ, ਉੱਥੇ ਰਹਿੰਦੇ ਨੇ।
ਠੀਕ ਹੈ।
ਇੱਕੋ ਹੀ ਘਰ, ਬਾਕੀ ਸਾਰੇ ਇਕੱਠੇ ਇਸ ਘਰ ਨੇ ਇੱਧਰ ਨੂੰ।
ਠੀਕ ਹੈ। ਸਕੂਲ ਸਕਾਲ ਵਾਸਤੇ ਵੀ ਕਹਿੰਦੇ 5-7 ਕਿਲੋਮੀਟਰ ਜਾਣਾ ਪੈਂਦਾ ਬੱਚਿਆਂ ਨੂੰ ਇੱਥੋਂ ਪੜ੍ਹਨ ਵਾਸਤੇ।
ਹਾਂਜੀ। ਸਕੂਲ ਤਾਂ ਫਿਰ ਦੂਰ ਹੀ ਹੈ ਜੀ ਇੱਥੋਂ।
ਅੱਛਾ।
ਸਕੂਲ ਤਾਂ ਫਿਰ ਕੋਈ ਜਿਹੜਾ ਤਗੜਾ ਬੰਦਾ ਉਹਨੇ ਕਿਤੇ ਬੱਸ ਬੁੱਸ ਲਵਾ ਲਈ ਹੈ।
ਹਾਂ।
ਬਾਕੀ ਨਹੀਂ ਤਾਂ ਕੋਈ ਸਾਈਕਲ ਤੇ ਕੋਈ ਇੱਦਾਂ ਆਪੇ ਸਿੱਧਾ ਛੱਡਣ ਜਾਂਦੇ ਬੱਚਿਆਂ ਨੂੰ।
ਠੀਕ ਹੈ। ਇਹ ਭਾਈ ਆਹ ਕੱਚਾ ਰਸਤਾ ਅਗਲੇ ਪਾਸੇ ਨੂੰ ਨਿਕਲਦਾ ਇੱਥੋਂ?
ਇਹ ਤਾਂ ਵੈਸੇ ਜੰਗਲ ਨੂੰ ਹੀ ਹੈ ਜੀ।
ਅੱਛਾ ਜੀ।
ਜੰਗਲ ਵਾਸਤੇ, ਉਹ ਤਾਂ ਜੰਗਲ ਤੋਂ ਵਿੱਚ ਹੀ ਗਿਆ ਉਧਰ, ਇਹ ਤਾਂ ਅੱਗੇ ਬੰਦ ਹੀ ਹੈ ਤਕਰੀਬਨ।
ਅੱਛਾ, ਇਹ ਇੱਧਰੋਂ ਇੱਧਰਲੇ ਪਾਸੇ ਬੰਦ ਹੈ। ਉਹ ਜਿਹੜਾ ਤੁਸੀਂ ਇੱਕ ਘਰ ਨੂੰ ਕਹਿੰਦੇ ਹੋ ਇੱਧਰ ਨੂੰ?
ਉਹ ਹਾਂ, ਉਹ ਰਸਤਾ ਹੈਗਾ ਥੱਲੇ ਗਿਆ, ਖੱਡ ਜਿਹੀ ਹੈ, ਪੱਕਾ ਨਹੀਂ, ਕੱਚਾ ਰਸਤਾ।
ਅੱਛਾ। ਅੱਛਾ, ਠੀਕ ਹੈ, ਉਹ ਜਿਹੜਾ ਠੀਕ ਹੈ ਉੱਧਰਲੇ ਪਾਸੇ ਕੱਚਾ।
ਹਾਂਜੀ, ਉਹ ਚਲਾ ਗਿਆ ਸਿੱਧਾ ਘਰ ਨੂੰ।
ਠੀਕ ਹੈ, ਠੀਕ ਹੈ। ਮੈਂ ਦੇਖਿਆ ਕੋਈ ਚਾਰ ਦੀਵਾਰੀ ਨਹੀਂ ਇੱਥੇ। ਫਿਰ ਵਾਤਾਵਰਨ ਵਾਲੇ ਪਾਸੇ ਥੋੜਾ ਜਿਹਾ ਤੁਹਾਨੂੰ ਇੱਕ ਹੈਗੀ ਹੈ ਵੀ ਚਲੋ ਇੱਥੇ ਸਾਫ਼ ਸੁਥਰੀ ਹਵਾ, ਤੁਹਾਨੂੰ ਪਾਣੀ ਜ਼ਰੂਰ ਮਿਲ ਰਿਹਾ ਇੱਥੇ।
ਹਾਂਜੀ ਹਾਂਜੀ, ਇਹ ਹੈ ਵੀ ਮੱਖੀ ਮੱਛਰ ਘੱਟ ਹੈ, ਬਾਕੀ
ਔਰ ਦਿਹਾੜੀ ਧੱਪਾ ਕੋਈ ਨਹੀਂ?
ਦਿਹਾੜੀ ਧੱਪਾ ਨਰੇਗਾ 'ਚ ਹੁੰਦਾ ਜੀ, ਹੋਰ ਕੋਈ ਨਹੀਂ ਦਿਹਾੜੀ ਧੱਪਾ।
ਉਸ ਤੋਂ ਇਲਾਵਾ ਕੋਈ ਨਹੀਂ ਹੈ।
ਨਾ, ਬਾਕੀ ਜਿਹੜੇ ਮੁੰਡੇ ਅੱਗੇ ਨਿਆਣੇ ਤਗੜੇ ਹੋਆ ਤੇ ਕੋਈ ਬਾਹਰ ਭੇਜਦਾ ਜਾਂ ਕੋਈ ਨੌਕਰੀ ਮਿਲ ਜਾਏ ਕੋਈ ਤਾਂ ਠੀਕ ਹੈ, ਨਹੀਂ ਤਾਂ ਫਿਰ ਪ੍ਰਾਈਵੇਟ ਨੌਕਰੀ ਕਰਦੇ।
ਇਸ ਬੈਲਟ ਦੇ ਵਿੱਚ ਆਪਾਂ ਦੇਖਿਆ ਵੀ ਆਰਮੀ ਦੇ ਵਿੱਚ ਮੁੰਡਿਆਂ ਨੂੰ, ਨੌਜਵਾਨਾਂ ਨੂੰ ਕਰੇਜ਼ ਹੈਗਾ ਆਰਮੀ ਜਾਣ ਦਾ, ਪਰ ਜੇ ਗਰਾਊਂਡਾਂ ਨਹੀਂ ਹੋਊਗੀਆਂ ਇੱਥੇ, ਸਹੂਲਤਾਂ ਨਹੀਂ, ਪੜ੍ਹਾਈ ਪ੍ਰੋਪਰ ਨਹੀਂ ਕਰ ਪਾਉਣਗੇ, ਉਹ ਵੀ ਫਿਰ ਦਿੱਕਤ ਆ ਰਹੀ ਹੈ।
ਦਿੱਕਤ ਇਦਾਂ ਵੀ ਪਹਿਲੇ ਤਾਂ ਕਰਕੇ ਦੋ ਤਿੰਨ ਮੁੰਡੇ ਹੋਣ ਲੱਗੇ ਭਰਤੀ, ਫਿਰ ਦੇਖਿਆ ਵੀ 4 ਸਾਲ ਦੀ ਭਰਤੀ ਹੋ ਗਈ, ਨਹੀਂ ਹਟ ਗਏ ਫਿਰ। ਫਿਰ ਉਹਨਾਂ ਦਾ ਸ਼ੌਂਕ ਹੀ ਮਾਰਿਆ, ਕਹਿੰਦੇ ਨਹੀਂ ਇਹ 4 ਸਾਲ ਬਾਅਦ ਹੋਣਾ ਹੀ ਨਹੀਂ, ਫਿਰ ਬਾਹਰ ਬੂਹਰ ਨਿਕਲ ਗਏ। ਇਹ ਚੱਕਰ।
ਪਹਿਲਾਂ ਫਸਲ ਫੁਸਲ ਹੁੰਦੀ ਸੀ ਜੀ ਇੱਥੇ, ਜਿੱਦਾਂ ਮੱਕੀ ਮੁੱਕੀ ਵਾਲੀ ਜਾਂ
ਮੱਕੀ ਉੱਪਰ ਲਾਉਂਦੇ ਸੀ ਘਰਾਂ ਦੇ ਉੱਪਰ ਘਰ ਤੇ ਨਾ।
ਅੱਛਾ।
ਉੱਥੇ ਲਾਉਂਦੇ, ਉੱਥੇ ਪਹਿਲੇ ਜਾਨਵਰ ਘੱਟ ਸੀ, ਹੁਣ ਜਾਨਵਰ ਹੀ ਬਹੁਤ ਹੋ ਗਿਆ। ਰਾਖੀ ਕਰਨੀ, ਉੱਥੇ ਰਹਿਣਾ ਖੇਤਾਂ ਵਿੱਚ ਹੀ ਤੇ ਸਾਰੀ ਰਾਤ ਜਾਗਦੇ ਰਹਿਣਾ। ਤੇ ਹੁਣ ਉਹ ਛੱਡ ਹੀ ਦਿੱਤਾ ਇੱਧਰੋਂ ਵੀ ਕੰਮ ਫਾਇਦਾ ਕਿ ਫਸਲ ਹੋਈ ਤਿਆਰ ਹੋਈ ਖਰਾਬ ਹੋ ਜਾਂਦੀ, ਜਾਨਵਰ ਨਹੀਂ ਹੋਣ ਦਿੰਦੇ।
ਬੱਸ ਲੈਣ ਵਾਸਤੇ 6-7 ਕਿਲੋਮੀਟਰ ਜਾਣਾ, ਕਦੀ ਇਹ ਕਿਹਾ ਤੁਸੀਂ ਲੀਡਰਾਂ ਨੂੰ ਜਦੋਂ ਲੀਡਰ ਵੋਟਾਂ ਮੰਗਣ ਆਉਂਦੇ ਨੇ?
ਉਹ ਕਹਿੰਦੇ ਵੀ ਹੈ ਘੱਟ, ਆਬਾਦੀ ਘੱਟ ਹੈ ਇੱਧਰ ਨੂੰ।
ਅੱਛਾ ਜੀ।
ਤਾਂ ਕਰਕੇ ਫਿਰ ਆਪਣੇ ਆਪਣੇ ਕੋਈ ਸਕੂਟਰ ਮੋਟਰਸਾਈਕਲ ਹੁਣ ਰੱਖੇ ਨੇ। ਪਹਿਲੇ ਤਾਂ ਉਹ ਵੀ ਹੈ ਨੋ ਸਾਧਨ, ਤੰਗੀਆਂ ਬਹੁਤ ਸੀ। ਹੁਣ ਬਾਰੇ ਚਲੋ ਪੈਸਾ ਬੰਦੇ ਕਮਾਉਂਦੇ ਨੇ, ਪੈਸਾ ਹੈ ਵੀ ਚਲੋ ਭਾਵੇਂ ਦਿਹਾੜੀ ਲਾ ਕੇ ਵੀ ਸਮਾਨ ਲੈ ਲੈਂਦੇ।
ਹਾਂ ਹਾਂ ਇਹ ਪਰ ਇੱਕ ਗੱਲ ਮੈਨੂੰ ਬੜੀ ਤੁਹਾਡੀ ਚੰਗੀ ਲੱਗੀ ਭਾਜੀ, ਬੇਸ਼ੱਕ ਦੀ ਤੁਸੀਂ ਸਹੂਲਤਾਂ ਪੱਖੋਂ ਤੁਹਾਨੂੰ ਦਿੱਕਤ ਪਰੇਸ਼ਾਨੀ ਆ ਰਹੀ, ਪਰ ਤੁਹਾਡੇ ਚਿਹਰੇ ਖਿੜੇ ਨੇ। ਅੱਜ ਵੀ ਕਹਿ ਰਹੇ ਵੀ ਸਰਕਾਰ ਦਾ ਕਸੂਰ ਘੱਟ ਕੱਢ ਰਹੇ। ਕੋਈ ਗੱਲ ਨਹੀਂ, ਬੈਠੋ ਤੁਸੀਂ, ਸਰਕਾਰ ਦਾ ਕਸੂਰ ਘੱਟ ਕੱਢ ਰਹੇ ਹੋ ਔਰ ਤੁਹਾਨੂੰ ਖੁਸ਼ ਹੋ ਜ਼ਿੰਦਗੀ ਦੇ ਵਿੱਚ? ਕੋਈ ਨਹੀਂ, ਬੈਠੋ।
ਹੋਰ ਜੀ, ਅਸੀਂ ਖੁਸ਼ ਆ ਵੈਸੇ, ਉਹ ਬੜੇ ਮਜ਼ੇ ਦੀ ਜ਼ਿੰਦਗੀ ਹੈ, ਐਸੀ ਕੋਈ ਕੁੱਲ ਗੱਲ।
ਕਈ ਵਾਰ ਆਪਾਂ ਜਦੋਂ ਥੋੜਾ ਜਿਹਾ ਸ਼ਹਿਰੀਕਰਨ ਜਦੋਂ ਦੇਖਦੇ ਆ, ਉਧਰ ਦੇਖਦੇ ਆ ਤਾਂ ਉਧਰ ਲੋਕਾਂ ਦੀ ਤਮਿਆ ਵੱਧ ਰਹੀ ਪੈਸੇ ਦੀ।
ਨਹੀਂ, ਸ਼ਹਿਰਾਂ 'ਚ ਅਸੀਂ ਪ੍ਰਾਈਵੇਟ ਕੰਮ ਕੀਤੇ ਪਹਿਲੇ, ਮੈਂ ਪਾਣੀਪਤ ਵੀ ਜੋਬ ਕੀਤੀ ਹੈ ਕੱਪੜੇ ਦੇ ਭਾਅ ਹੁਣੀ ਉੱਥੇ ਸੀ।
ਅੱਛਾ ਜੀ। ਅੱਛਾ ਜੀ।
ਮੈਂ ਦੇਖਿਆ ਉੱਥੇ ਵੀ ਨਹੀਂ ਬਣਦਾ ਕੁਝ ਵੀ, ਜਿੰਨਾ ਕੁ ਕਮਾਉਣਾ ਉਨਾ ਖਾ ਹੀ ਲੈਣਾ, ਬਚਣਾ ਕੁਝ ਹੈ ਨਹੀਂ। ਇਹਦੇ ਨਾਲ ਤਾਂ ਮੈਂ ਕਿਹਾ ਇੱਥੇ ਦਿਹਾੜੀ ਲਾਈ ਚੰਗੀ, ਤੇ ਚਲੋ ਨਾਲੇ ਪਰਿਵਾਰ 'ਚ ਰਹਿੰਦਾ ਬੰਦਾ।
ਹਾਂ ਹਾਂ ਖਤਰਾ ਰਹਿੰਦਾ ਉੱਦਾਂ ਹਰ ਟਾਈਮ, ਜਿਵੇਂ ਤੇਂਦੂਏ ਦੀ ਗੱਲ ਕਰਦੇ ਆਪਾਂ?
ਦਿਨਾਂ ਤਾਂ ਹੈ ਨਹੀਂ ਖਤਰਾ ਸਾਨੂੰ ਲੱਗਦਾ ਕੋਈ ਵੀ, ਰਾਤ ਨੂੰ ਥੋੜਾ ਲੱਗਦਾ ਵੀ ਜੇ ਕਿਤੇ ਉਰੇ ਪਰੇ ਜਾਣਾ ਪੈ ਜਾਂਦਾ।
ਟੱਕਰਾ ਹੋ ਜਾਂਦਾ ਹੁੰਦਾ ਕਈ ਵਾਰ।
ਟੱਕਰੇ ਹੋਏ ਨੇ ਪਹਿਲਾਂ, ਅਸੀਂ ਜਦੋਂ ਬੱਕਰੀਆਂ ਰੱਖੀਆਂ ਸੀ ਨਾ।
ਅੱਛਾ ਜੀ।
ਸਾਨੂੰ ਟੱਕਰੇ ਨੇ ਇੱਕ ਦੋ ਵਾਰ।
ਅੱਛਾ।
ਹਾਂਜੀ, ਇਹ ਫਿਰ ਪਿਆ ਨਹੀਂ, ਰੌਲਾ ਰਾਲਾ ਪਾ ਦੇ ਚਲੇ ਜਾਂਦਾ, ਅੱਗੇ ਪਿੱਛੇ ਹੋ ਜਾਂਦਾ।
ਠੀਕ ਹੈ।
ਇੱਕ ਵਾਰ ਦੱਸੋ, ਸਾਡੀਆਂ ਪੰਜ ਬੱਕਰੀਆਂ ਇਕੱਠੀਆਂ ਮਾਰੀਆਂ ਉੱਥੇ।
ਆਹ ਬੱਕਰੀਆਂ ਤਾਂ ਮਾਰਨੀਆਂ ਤਾਂ ਹੀ ਵੇਚੀਆਂ ਸੀ, ਨੁਕਸਾਨ ਹੋਇਆ ਸਾਡਾ। ਦੋ ਦੋ ਚਾਰ ਚਾਰ ਬੱਕਰੀਆਂ ਵੀ ਮਾਰੀਆਂ ਸਾਡੀਆਂ, ਅਖਬਾਰ 'ਚ ਵੀ ਕਢਾਏ ਕਿ ਕੁਝ ਕੀਤਾ।
ਹਾਂ ਹਾਂ
ਫਿਰ ਇੱਕ ਵਾਰੀ ਮੈਨੂੰ ਹਰਜਾਨਾ ਹੀ ਮਿਲਿਆ 10,000 ਰੁਪਈਆ।
ਅੱਛਾ, ਬੱਕਰੀਆਂ ਮਰੀਆਂ।
ਬਕਾਇਦਾ ਡਾਕਟਰ ਕੋਲ ਕਰਾਈ, ਡਾਕਟਰੀ ਕਰਾਈ, ਲਿਆਂਦੇ ਉਹਨਾਂ ਨੂੰ, ਦਿਖਾਇਆ ਤੇ ਫਿਰ ਉਹਨਾਂ ਨੇ ਫੋਟੋ ਫਾਟੋ ਖਿੱਚੀ, ਮੈਨੂੰ ਅਖਬਾਰ 'ਚ ਹੱਲੇ ਪਈ ਹੋਣੀ ਮੇਰੇ ਕਿਤੇ।
ਅੱਛਾ ਜੀ।
ਤੇ ਉਹ 10,000 ਰੁਪਈਆ ਮੈਨੂੰ 2 ਸਾਲ ਬਾਅਦ ਮਿਲਿਆ।
ਅੱਛਾ।
ਲੈ ਗਏ ਭਰ ਕੇ, ਮੈਂ ਕਿਹਾ ਨਹੀਂ ਕਿਹੜਾ ਮਿਲਣਾ ਹੈਗਾ, ਪਰ ਨਹੀਂ ਪਾ ਦਿੱਤਾ ਉਹਨਾਂ ਨੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਭਾਜੀ, ਗੱਲਬਾਤ ਕੀਤੀ ਤੁਸੀਂ, ਸਮਾਂ ਦਿੱਤਾ, ਬਹੁਤ ਬਹੁਤ ਤੁਹਾਡਾ ਧੰਨਵਾਦ। ਤਾਂ ਇਹ ਮਾਵਾ ਪਿੰਡ ਹੈਗਾ ਔਰ ਇਸ ਮਾਵਾ ਪਿੰਡ ਦੇ ਹਾਲਾਤ ਤੁਹਾਨੂੰ ਦਿਖਾਏ ਆ।
ਮਿਹਰਬਾਨੀ ਜੀ।
10-12 ਘਰ ਨੇ ਇੱਥੇ ਰਹਿੰਦੇ। ਚਾਰੇ ਪਾਸਿਓਂ ਇਹ ਜੰਗਲ ਦੇ ਨਾਲ ਘਿਰਿਆ ਹੋਇਆ ਪਿੰਡ ਹੈ ਔਰ ਇਸ ਤੋਂ ਅੱਗੇ ਰਸਤਾ ਜਿਹੜਾ ਬਿਲਕੁਲ ਬੰਦ ਹੈ। ਆਖਰੀ ਪਿੰਡ ਇਸ ਪਾਸੇ ਦਾ ਹੈਗਾ। ਇਸ ਪਾਸੇ ਜਦੋਂ ਅਗਲੇ ਪਾਸੇ ਜੰਗਲ ਸ਼ੁਰੂ ਹੋ ਜਾਂਦਾ ਤਾਂ ਬੇਸ਼ੱਕ ਅੱਜ ਇੱਥੇ ਥੋੜ੍ਹਾ ਬਹੁਤ ਸਹੂਲਤਾਂ ਦੇ ਨਾਂ ਦੇ ਉੱਤੇ ਗਲੀਆਂ ਜ਼ਰੂਰ ਪਿੰਡ ਦੀਆਂ, ਇੱਕੋ ਹੀ ਗਲੀ ਹੈ ਮੈਨੂੰ ਲੱਗਦਾ ਮੇਨ ਆਉਂਦੀ, ਉਹ ਇੱਥੇ ਇੰਟਰਲੋਕ ਟਾਇਲ ਲਾ ਕੇ ਬਣੀ ਹੈ, ਪਾਣੀ ਦੀ ਸੁਵਿਧਾ ਹੈਗੀ ਹੈ। ਪਰ ਜੇ ਸਕੂਲ ਦੀ ਗੱਲ ਕਰੀਏ, ਜੇਕਰ ਅਸੀਂ ਹਸਪੀਟਲ ਦੀ ਗੱਲ ਕਰੀਏ, ਜੇਕਰ ਅਸੀਂ ਬੱਸ ਦੀ ਸੁਵਿਧਾ ਦੀ ਗੱਲ ਕਰੀਏ ਤਾਂ ਉਹ ਇੱਥੇ ਬਿਲਕੁਲ ਮੌਜੂਦ ਨਹੀਂ ਹੈ। ਜੇਕਰ ਇਹਨਾਂ ਸਹੂਲਤਾਂ ਦਾ ਇਸਤੇਮਾਲ ਕਰਨਾ ਇਹਨਾਂ ਨੂੰ ਤਾਂ ਲਗਭਗ 6, 7, 8, 10 ਕਿਲੋਮੀਟਰ ਤੱਕ ਇਹਨਾਂ ਨੂੰ ਪੈਦਲ ਜੰਗਲ ਦੇ ਵਿੱਚੋਂ ਜਾਣਾ ਪੈਂਦਾ ਤੇ ਫਿਰ ਜਾ ਕੇ ਸਹੂਲਤਾਂ ਮਿਲਦੀਆਂ ਨੇ। ਸੋ ਲੋੜ ਹੈ ਸਰਕਾਰਾਂ ਨੂੰ ਇਹਨਾਂ ਪਿੰਡਾਂ ਦੇ ਵੱਲ ਧਿਆਨ ਦੇਣ ਦੀ ਤਾਂ ਜੋ ਇਹਨਾਂ ਲੋਕਾਂ ਦਾ ਜੀਵਨ ਬਸਰ ਚੰਗੀ ਤਰ੍ਹਾਂ ਹੋ ਸਕੇ। ਫਿਲਹਾਲ ਬਣੇ ਰਹੋ Punjabi tv ਦੇ ਨਾਲ।